ਅ, ਮਿੰਟੂ ਜੀ, ਇੱਕ ਗੱਲ ਥੋੜ੍ਹੀ ਜਿਹੀ ਪੁਰਾਣੀ ਖਬਰ ਹੈ ਇਹ ਵੈਸੇ, ਅ, ਕੋਟ ਮੁਹੰਮਦ ਖਾਂ ਦੀ, ਉੱਥੇ ਇੱਕ ਸਬ ਇੰਸਪੈਕਟਰ ਸਾਹਿਬ Charanjit ਸਿੰਘ, ਉਹ ਗੋਲੀ ਲੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ ਤੇ ਉਹਦੇ 'ਚ ਸਰਪੰਚ ਤੇ ਕੁਝ ਬੰਦੇ ਹੋਰ ਨਾਮਜ਼ਦ ਹੋਏ ਸੀ। ਉਹਦੇ ਬਾਰੇ ਕੋਈ ਅਪਡੇਸ਼ਨ ਹੈ ਜੀ, ਕੀ ਬਣਿਆ ਉਸ ਮਸਲੇ ਦਾ?
ਹੁਣ ਜਿਹੜਾ ਉਹ ਮਾਮਲਾ ਹੈ ਨਾ ਜੀ, ਤੁਹਾਨੂੰ ਯਾਦ ਹੋਣਾ ਹੈ ਕਿ ਲਾਲਪੁਰਾ ਸਾਹਿਬ ਨੇ ਇਸ ਮੁੱਦੇ ਨੂੰ ਚੁੱਕ ਲਿਆ ਸੀ।
ਹੂੰ।
ਏਐਸਆਈ ਦੀ ਦੌਰਾਨੇ ਡਿਊਟੀ ਮੌਤ ਹੋ ਜਾਂਦੀ ਹੈ। ਦੋ ਪਿੰਡਾਂ ਦਾ, ਦੋ ਧਿਰਾਂ ਦਾ ਝਗੜਾ ਸੀ ਇੱਕ ਪਿੰਡ ਦੇ ਵਿੱਚ, ਕੋਟ ਮੁਹੰਮਦ ਖਾਨ ਸ਼ਾਇਦ, ਖਡੂਰ ਸਾਹਿਬ।
ਧਿਰਾਂ ਦਾ ਝਗੜਾ ਸੀ। ਜੀ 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 ਕੋਟ ਮੁਹੰਮਦ ਖਾਂ, ਬਿਲਕੁਲ।
ਉੱਥੇ ਚਲੋ ਉਹਨਾਂ ਦੀ ਟਸਲ ਚੱਲੀ ਜਾਂਦੀ ਸੀ ਤੇ ਹੋਇਆ ਕੀ ਆ ਕਿ ਉਸ ਰਾਤ ਇਹ ਜਦੋਂ ਗਏ ਨੇ ਤੇ ਇਹ ਮੰਦਭਾਗੀ ਘਟਨਾ ਵਾਪਰਦੀ ਹੈ।
ਹੂੰ। ਜੀ।
ਦਿਨ ਚੜ੍ਹੇ ਖਬਰਾਂ ਲੱਗ ਜਾਂਦੀਆਂ ਕਿ ਬਈ ਸਰਪੰਚ ਨੇ ਗੋਲੀ ਮਾਰਤੀ ਆ। ਮੀਡੀਆ 'ਚ ਖਬਰਾਂ ਲੱਗੀਆਂ, ਰੌਲਾ ਪੈ ਗਿਆ।
ਹੂੰ।
ਅਸੀਂ ਵੀ ਕਿਹਾ ਕਿ ਯਾਰ ਆਹ ਤਾਂ ਬਹੁਤ ਜੱਗੋਂ ਤੇਰਵੀਂ ਹੈ ਕਿ ਸੱਤਾਧਾਰੀ ਧਿਰ ਦਾ ਸਰਪੰਚ ਆਪਣੀ ਹੀ ਪੁਲਿਸ ਤੇ।
ਹਾਂ, ਬਿਲਕੁਲ ਜੀ। ਹੂੰ। ਉਹ ਇੱਕ ਉਹ ਸਮਝੌਤਾ ਕਰਾਉਣ ਗਏ, ਸਗੋਂ ਰੋਕਣ ਗਏ, ਸਮਝਾਉਣ ਗਏ।
ਹੁਣ ਲਾਲਪੁਰਾ ਹੋਰਾਂ ਨੇ ਕੀ ਕਿਹਾ ਕਿ ਬਈ ਐਸਐਸਪੀ ਜਿਹੜੇ ਆ ਉਹ ਸੱਚ ਨੂੰ ਲੁਕਾ ਰਹੇ ਆ।
ਹੂੰ।
ਇਹਨਾਂ ਨੇ ਮਤਲਬ ਕਿ ਲਾ ਲਓ ਕਿ ਦਸ ਕੁ ਦਿਨਾਂ ਬਾਅਦ ਹੀ ਸ਼ਾਇਦ ਬੋਲਣਾ ਸ਼ੁਰੂ ਕਰਤਾ ਸੀਗਾ ਕਿ ਜਿਹੜੇ ਪੰਜਾਹ ਬੰਦੇ ਨਾਮਜ਼ਦ ਕੀਤੇ ਗਏ ਨੇ ਉਹਦੇ ਵਿੱਚ ਸਰਪੰਚ ਦਾ ਕਸੂਰ ਹੀ ਕੋਈ ਨਹੀਂ।
ਜੀ। ਹੂੰ। ਜੀ।
ਅੱਛਾ, ਉਹਦੀ ਘਰ ਦੀ ਨੂੰ ਵੀ ਟੰਗ ਦਿੱਤਾ।
ਹੂੰ।
ਉਦੋਂ ਉਹਦੇ ਘਰਦਿਆਂ ਨੇ ਵੀ ਮਤਲਬ ਕਿ ਉਹਦਾ ਭਰਾ ਸੀ ਸ਼ਾਇਦ ਹਸਪਤਾਲ 'ਚ ਪਿਆ, ਉਹ ਸਟੇਟਮੈਂਟਾਂ ਦਿੰਦਾ ਸੀ ਵੀ ਇਦਾਂ ਕਰਦਿਆਂ ਕਰਾਉਂਦਿਆਂ ਫਿਰ ਅਖੀਰ ਕੀ ਹੋਇਆ ਕਿ ਇਹਨਾਂ ਨੇ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਸੀਗੀ ਇਹਦੇ ਤੇ, ਤੇ ਆਖਿਆ ਸੀਗਾ ਕਿ ਬਈ ਇਹ ਬਿਲਕੁਲ ਜਿਹੜੇ ਐਸਐਸਪੀ ਸਾਹਿਬ ਆ ਇਹ ਕਹਾਣੀ ਨੂੰ ਦੂਜੇ ਪਾਸੇ ਮੋੜ ਰਹੇ।
ਜੀ। ਹੂੰ।
ਤੇ ਐਸਐਸਪੀ ਨੇ ਕਿਹਾ ਸੀਗਾ ਕਿ ਦੇਖੋ, ਚਾਹੇ ਤੁਸੀਂ ਬਾਹਰਲੇ ਕਿਸੇ ਜ਼ਿਲ੍ਹੇ ਦੇ ਅਫਸਰ ਤੋਂ ਇਨਕੁਆਇਰੀ ਕਰਵਾਉਣੀ ਉਹ ਕਰਵਾ ਲਓ ਭਾਈ, ਤੇ ਜੇ ਕੋਈ ਬਾਹਰਲੀ ਏਜੰਸੀ ਤੋਂ ਕਰਵਾਉਣੀ ਉਹ ਕਰਵਾ ਲਓ।
ਜੀ ਜੀ।
ਉਹਨਾਂ ਦਾ ਵਰਸ਼ਨ ਇਹ ਸੀ, ਪਰ ਇਹਨਾਂ ਦਾ ਕਹਿਣਾ ਇਹ ਸੀ ਉਹ ਅੱਛਾ ਪਤਾ ਕੀ ਹੈ, ਵੈਸੇ ਇੱਕ ਪੋਸਟ ਪਾਇਆ ਸੀ ਜਿਹੜਾ ਇਹਨਾਂ ਨੇ ਫਿਰ ਡਿਲੀਟ ਵੀ ਕਰ ਦਿੱਤਾ ਸੀਗਾ, ਸ਼ਾਇਦ ਇਹਨਾਂ ਦੀ ਪਾਰਟੀ ਨੇ ਕਰਵਾਤਾ ਹੋਏਗਾ ਕਿ ਬਈ ਇਹ ਜਲੂਸ ਕਿਉਂ ਕਢਵਾ ਰਹੇ ਹੋ।
ਹੂੰ। ਜੀ।
ਇਸ ਤੋਂ ਪਹਿਲਾਂ ਲਾਲਪੁਰਾ ਹੋਰਾਂ ਦਾ ਚੌਹਾਨ ਸਾਹਿਬ ਨਾਲ ਵੀ ਪੇਚਾ ਪਿਆ ਰਿਹਾ, ਉਹ ਵੀ ਤੁਹਾਨੂੰ ਯਾਦ ਹੋਣਾ।
ਹੂੰ।
ਹੁਣ ਹੁੰਦਾ ਕੀ ਆ ਕਿ ਲਾਲਪੁਰਾ ਸਾਹਿਬ ਨੇ ਇੱਕ ਦਾਅਵਾ ਕਰਤਾ ਸੀ।
ਜੀ ਜੀ।
ਦਾਅਵਾ ਇਹ ਕੀਤਾ, ਉਹਨਾਂ ਕਿਹਾ ਕਿ ਇਹ ਬੰਦਾ ਜਿਹੜਾ ਯਾਨੀ ਥਾਣੇਦਾਰ ਆ, ਇਹ ਜਿਹੜੀ ਗੋਲੀ ਨਾਲ ਮਰਿਆ ਉਹ ਰਿਵਾਲਵਰ ਕਿ ਪਿਸਟਲ ਦੱਸਿਆ ਸੀਗਾ ਕਿ ਬਈ ਉਹ ਤੇ ਲਾਇਸੈਂਸੀ ਸੀ ਤੇ ਇੱਕ ਪੁਲਿਸ ਵਾਲੇ ਕੋਲ ਸੀ।
ਕਿਆ ਬਾਤ ਹੈ, ਇਹ ਤੇ ਬਹੁਤ ਕਹਿ ਲਓ ਕਿ ਹੈਰਾਨ ਕਰਨ ਵਾਲੀ ਗੱਲ ਹੈ।
ਦੋ ਚੀਜ਼ਾਂ। ਹਾਂਜੀ, ਇਹ ਬਹੁਤ ਇੱਕ ਵੱਡਾ ਮੇਰੇ ਖਿਆਲ ਦੇ ਨਾਲ ਕੂਹਣੀ ਮੋੜ ਸੀ। ਉਹਨ ਕਿਹਾ ਕਿ ਇੱਕ ਤੇ ਇਹ ਦੱਸੋ ਕਿ ਦੌਰਾਨੇ ਡਿਊਟੀ ਲਾਇਸੈਂਸੀ ਰਿਵਾਲਵਰ ਜਾਂ ਪਿਸਟਲ ਜੋ ਵੀ ਹੈ, ਵੈਪਨ ਵੈਪਨ ਕਹ ਲਓ, ਕਿ ਉਹ ਕੀ ਕਰਦਾ ਸੀ ਪੁਲਿਸ ਵਾਲੇ ਕੋਲ।
ਹੂੰ। ਜੀ।
ਤੇ ਦੂਜਾ ਕਿ ਜੇ ਉਹ ਉਹਨਾਂ ਦੇ ਨਾਮ ਆ ਤੇ ਫਿਰ ਦੂਜੇ ਨੇ ਕਿਵੇਂ ਚਲਾਤੀ ਗੋਲੀ?
ਜੀ।
ਇਹ ਬੜਾ ਵੱਡਾ ਸਵਾਲ ਖੜਾ ਹੋ ਗਿਆ।
ਬਿਲਕੁਲ ਸਵਾਲ ਹੈ, ਬਿਲਕੁਲ।
ਅੱਛਾ ਚਲੋ, ਉਹ ਉਸ ਤੋਂ ਬਾਅਦ ਨੁਕਤਾ ਤੇ ਦੱਬਿਆ ਗਿਆ, ਪਰ ਕਿਤੇ ਨਾ ਕਿਤੇ ਹੁਣ ਕੱਲ ਸ਼ਾਇਦ ਇਹ ਖਬਰ ਲੱਗੀ ਆ ਕਿ ਮੇਰੇ ਖਿਆਲ ਨਾਲ ਸਰਪੰਚ ਦੀ ਘਰ ਵਾਲੀ ਨੂੰ ਵੀ ਤੇ ਪੰਜ ਜਣਿਆਂ ਨੂੰ ਕਲੀਨ ਚਿੱਟ ਮਿਲ ਗਈ ਹੈ।
ਜੀ।
ਮਤਲਬ ਕਿ ਜੋ ਉਹਨਾਂ ਨੇ ਰਿਪੋਰਟ ਦਾ, ਹਾਂ ਬਹੁਤ ਵੱਡਾ ਤਾਂ ਮਤਲਬ ਕਿ ਵੱਡਾ ਛੱਡੋ ਤਾਂ ਪੂਣੀ ਮੋੜ ਤੋਂ ਛੱਡੋ, ਗੋਡਾ ਮੋੜ ਹੀ ਮੁੜ ਗਿਆ ਇੱਕ ਤਰ੍ਹਾਂ ਨਾਲ ਕਹਿ ਲਓ।
ਇਹ ਮਾਮਲਾ ਬਹੁਤ ਵੱਡਾ ਮੋੜ ਕੱਟ ਗਿਆ ਇਹਦਾ। ਜੀ ਹਾਂ, ਪਲਟ ਹੀ ਗਿਆ ਬਿਲਕੁਲ। ਹੂੰ ਜੀ ਜੀ। ਕਮਾਲ ਹੈ ਵੈਸੇ। ਖੈਰ ਮਿੰਟੂ ਜੀ, ਜਿਹੜੀ ਕੰਗਸਰੀ ਵਾਲਾ ਬਾਈ ਹੋਰਾਂ ਦਾ ਕਮੈਂਟ ਸੀਗਾ, ਆਪਾਂ ਉਸ 'ਤੇ ਵੀ ਗੱਲ ਕਰ ਲਈਏ। ਉਹ ਕਹਿ ਰਹੇ ਸੀ ਕਿ ਅਕਾਲੀ ਤੇ ਕਾਂਗਰਸ ਸਰਕਾਰ ਵੇਲੇ ਕਹਿੰਦੇ ਪੱਤਰਕਾਰਾਂ ਨੇ ਇੰਝ ਨਹੀਂ ਕਰਦੇ ਸੀ, ਪਰ ਇੱਕ ਬੱਲੀ ਸਾਹਿਬ ਦਾ ਕਮੈਂਟ ਹੈ, ਕਹਿੰਦੇ ਇਹ ਵੀ ਐਡ ਕਰ ਲਓ ਕਿ ਜੇਕਰ ਹੁਣ ਨਿਰਪੱਖ ਪੱਤਰਕਾਰਾਂ ਨੂੰ ਦੱਬ ਲਿਆ ਤਾਂ ਕਹਿੰਦੇ ਅ, ਅਗਲਾ ਜਿਹੜਾ ਬੇਬਾਕੀ ਨਾਲ ਕਹਿੰਦੇ ਕਮੈਂਟ ਕਰਦੇ ਨੇ, ਅਗਲਾ ਨੰਬਰ ਕਹਿੰਦੇ ਉਹਨਾਂ ਦਾ ਵੀ ਹੋਣਾ ਫਿਰ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ। ਆਮ ਆਦਮੀ ਪਾਰਟੀ 'ਚ ਇੱਕ ਨੇਤਾ ਨੇ ਬਹੁਤ ਸ਼ਿੱਦਤ ਨਾਲ ਕੰਮ ਕੀਤਾ ਤੇ ਅੱਜ ਕੱਲ੍ਹ ਉਹ ਬਾਗੀ ਆ।
ਜੀ।
ਮੈਨੂੰ ਉਹਨਾਂ ਦੇ ਕਿਸੇ ਨੇੜਲੇ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਜਿਹੜਾ ਕਿ ਰੇਹੜੀ ਲਾਉਂਦਾ ਹੈ, ਉਹ ਉਹਦੇ ਤੇ ਕਮੈਂਟ ਕਰਦਾ ਸੀਗਾ ਪੋਸਟ ਤੇ ਤੇ ਸ਼ੇਅਰ ਕਰਦਾ ਸੀ ਉਹਦੀ।
ਜੀ। ਹੂੰ।
ਕਮਾਲ ਦੀ ਗੱਲ ਹੈ ਕਿ ਉਹਦਾ ਵੀ ਡੋਜ਼ੀਅਰ ਬਣਾਤਾ।
ਕਿਆ ਬਾਤ, ਬਸ ਇਕੱਲਾ ਕਮੈਂਟ ਕਰਨ ਦੇ ਨਾਲ, ਸ਼ੇਅਰ ਕਰਨ ਦੇ ਨਾਲ।
ਹਾਂਜੀ, ਉਹ ਡਰਿਆ ਪਿਆ ਰੇਹੜੀ ਵਾਲਾ, ਉਹਨੇ ਆਖਿਆ ਆ ਗਿਆ ਜੀ ਬਦਲਾ।
ਤੁਸੀਂ ਨਾ ਸਪੋਰਟ ਕਰ ਸਕਦੇ ਹੋ, ਨਾ ਤੁਸੀਂ ਬੋਲ ਸਕਦੇ ਹੋ।
ਉਹ ਵਰਕਰ ਸੀ ਇਹਨਾਂ ਦਾ ਆਪਣਾ ਸਰ, ਵਰਕਰ ਸੀਗਾ।
ਜੀ।
ਅੱਛਾ ਹੁਣ ਆਈਏ, ਦੇਖੋ ਉਸ ਰਾਜ ਦੇ ਦੌਰਾਨ ਵੀ, ਅਕਾਲੀ ਰਾਜ ਦੇ ਦੌਰਾਨ ਵੀ ਕੁਝ ਚੀਜ਼ਾਂ ਹੋਈਆਂ ਨੇ ਪੱਤਰਕਾਰਾਂ ਨਾਲ।
ਹੂੰ।
ਮੈਂ ਯਾਦ ਕਰਾਵਾਂ ਤੇ ਕੰਵਰ ਸੰਧੂ ਦਾ ਚੈਨਲ, ਹੋਰ ਚੀਜ਼ਾਂ ਉਹ ਸਾਨੂੰ ਸਾਰੀਆਂ ਯਾਦ ਹੈ।
ਜੀ। ਹੂੰ।
ਕਾਂਗਰਸ ਵੇਲੇ ਵੀ ਹੋਇਆ, ਪਰ ਉਹ ਮਤਲਬ ਕਿ ਥੋੜਾ ਸੀ ਮੁਕਾਬਲਤਨ ਜੇ ਦੇਖੋ।
ਜੀ। ਹੂੰ।
ਮੈਂ ਕਿਉਂਕਿ ਇਹਨਾਂ ਸਾਰੀਆਂ ਸਰਕਾਰਾਂ 'ਚ ਕੰਮ ਕੀਤਾ, ਪਰ ਜਿਹੜਾ ਮੈਂ ਸਭ ਤੋਂ ਨੇੜੇ ਦਾ ਤਜਰਬਾ ਤੁਹਾਨੂੰ ਦੱਸ ਸਕਦਾ ਅਕਾਲੀ ਦਲ ਬਾਦਲ ਦਾ।
ਜੀ।
ਮੈਨੂੰ ਮਤਲਬ ਕਿ ਇੱਕ ਮੇਰੇ ਦੋਸਤ ਨੇ ਵੀ ਪਿਛਲੇ ਦਿਨ ਹੀ ਦੱਸਿਆ, ਉਹ ਕਹਿੰਦਾ ਵੀ ਤੇਰੇ ਨਾਲ ਦੋਸਤੀ ਮੇਰੀ ਤਦ ਹੋਈ ਜਦ ਦੋ ਹਜ਼ਾਰ ਚੌਦਾਂ ਚ ਅਚਾਨਕ ਲੁਧਿਆਣੇ ਅਕਾਲੀਆਂ 'ਚ ਤੇਰਾ ਨਾਮ ਚੱਲਿਆ ਕਿ ਇੱਕ ਬੰਦਾ ਲੰਬੀ 'ਚ ਇੱਦਾਂ ਇੱਦਾਂ ਇੱਦਾਂ, ਤੇ ਮੈਨੂੰ ਹਮਦਰਦੀ ਹੋਈ ਕਿ ਯਾਰ ਉਹ ਜੇ ਉਹ ਕੰਮ ਵਧੀਆ ਕਰਦਾ ਤੇ ਇੱਦਾਂ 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 ਕਿਉਂ।
ਹੂੰ। ਜੀ।
ਅਸੀਂ ਲੰਬੀ 'ਚ ਸੀ, ਮੁੱਖ ਮੰਤਰੀ ਦੇ ਏਰੀਏ 'ਚ ਸੀ, ਤੇ ਜਦੋਂ ਇਹ ਚੜ੍ਹਤ 'ਚ ਸੀਗੇ ਨਾ ਸਰ, ਚਿੜੀ ਪਰ ਨਹੀਂ ਸੀ ਮਾਰਦੀ ਛੇਤੀ, ਤਾਂ ਚਲੋ ਮਤਲਬ ਕਿ ਕੰਮ ਕਰਦੇ ਸੀਗੇ। ਸੁਖਬੀਰ ਸਿੰਘ ਬਾਦਲ ਦੇ ਦਰਬਾਰ 'ਚ ਕੁਝ ਸ਼ਿਕਾਇਤੀਆਂ ਨੇ ਮੇਰੀ ਸ਼ਿਕਾਇਤ ਕੀਤੀ
ਹੂੰ।
ਤੇ ਇੱਕ ਬਹੁਤ ਵੱਡੇ ਤੁਹਾਡੇ ਗੁਆਂਢ ਦੇ ਵਿੱਚੋਂ ਹੀ ਲੀਡਰ ਸਨ, ਉਹਨਾਂ ਨੇ ਫੌਰੀ ਤੌਰ ਤੇ ਗੱਲ ਕੱਟੀ।
ਜੀ।
ਉਹਨਾਂ ਕਿਹਾ ਜੀ ਉਹ ਕੋਈ ਪਲਾਂਟ ਕਰਦਾ ਵੀ ਆਪਦੇ ਕੋਲੋਂ ਬਣਾਉਂਦਾ, ਜਾਂ ਮਤਲਬ ਇਹ ਆ ਵੀ ਉਹਨੇ ਕਿਤੋਂ ਪੈਸੇ ਲੈ ਕੇ ਰਿਪੋਰਟਿੰਗ ਸ਼ੁਰੂ ਕੀਤੀ।
ਹੂੰ। ਜੀ।
ਉਹ ਸ਼ਿਕਾਇਤੀਆਂ ਦੇ ਮੂੰਹ ਵੇਖਣ ਵਾਲੇ ਸੀ। ਉਹਨਾਂ ਕਿਹਾ ਨਹੀਂ ਕਰਨ ਦਿਓ ਯਾਰ, ਸਗੋਂ ਆਪਾਂ ਨੂੰ ਪਤਾ ਲੱਗੇਗਾ ਕਿ ਸੰਗਤ ਦਰਸ਼ਨਾਂ 'ਚ ਕਿਹੜੀਆਂ ਕਿਹੜੀਆਂ ਕਮੀਆਂ ਨੇ।
ਹੂੰ ਹੂੰ ਜੀ।
ਮੈਂ ਆਪ ਦਾ ਤਜਰਬਾ ਦੱਸਦਾ ਤੁਹਾਨੂੰ ਫਿਰ, ਕਿਉਂਕਿ ਮੈਨੂੰ ਉੱਥੋਂ ਵਿੱਚੋਂ ਪਤਾ ਲੱਗ ਗਿਆ ਸ਼ਿਕਾਇਤੀ ਕਿਹੜੇ ਸੀਗੇ।
ਹੂੰ
ਉਹ ਤੁਹਾਨੂੰ ਪਤਾ ਕੋਈ ਬੰਦੇ ਨਾਲ ਦੇ ਹੀ ਹੁੰਦੇ ਆ, ਉਹਨਾਂ ਨੂੰ ਜੈਲਸ ਜਿਨ੍ਹਾਂ ਨੂੰ ਹੁੰਦੀ ਹੈ ਜ਼ਿਆਦਾ।
ਜੀ, ਨਾਲ ਦੇ ਹੁੰਦੇ ਆ ਬਿਲਕੁਲ। ਹੂੰ
ਤਾਂ ਖੈਰ ਫਿਰ ਦੂਜਾ ਇਹ ਸੀ ਕਿ ਮੈਂ ਬਾਦਲ ਸਾਹਿਬ ਨੂੰ ਅਕਸਰ ਘੇਰ ਲੈਂਦਾ ਸੀ ਪੀਸੀ 'ਚ। ਘੇਰਨ ਦਾ ਮਤਲਬ ਇਹ ਸੀ ਕਿ ਸਵਾਲ ਕੋਈ ਇਦਾਂ ਦਾ, ਤੇ ਅਕਾਲੀ ਜਿਹੜੇ ਹੁੰਦੇ ਸੀਗੇ ਇਹਨਾਂ ਨੂੰ ਪਤਾ ਹੁੰਦਾ ਸੀ ਵੀ ਇਹਨੇ ਨਾ ਕੋਈ ਮਤਲਬ ਕਿ ਉਹੋ ਜਿਹੀ ਗੱਲ ਕਰ ਦੇਣੀ ਆ, ਖਬਰ ਇਦਾਂ ਦੀ ਬਣ ਜਾਣੀ ਆ ਨਾ।
ਜੀ।
ਪਰ ਬਾਵਜੂਦ ਇਸ ਦੇ ਮੈਂ ਇੱਕ ਗੱਲ ਦੱਸਾਂਗਾ ਕਿ ਬਈ ਜੇ ਰੋਟੀ ਮਤਲਬ ਕਿ ਦੁਪਹਿਰ ਟਾਈਮ ਖਾਂਦੇ ਸੀਗੇ ਨਾ, ਤਾਂ ਇਹੀ ਬੰਦੇ ਸੁਲਾ ਮਾਰਦੇ ਸੀ ਕਿ ਬਈ ਰੋਟੀ ਇੱਥੇ ਸਾਡੇ ਨਾਲ ਹੀ ਖਾਓ, ਕੋਈ ਗੱਲ ਨਹੀਂ, ਖਬਰਾਂ ਤੁਸੀਂ ਜੋ ਸਾਨੂੰ ਪਤਾ ਹੀ ਹੈ ਸਵੇਰ ਨੂੰ ਤੁਸੀਂ ਚਾਨੀ ਚਾੜਨੇ ਆ, ਠੀਕ ਹੈ ਨਾ, ਸਵੇਰ ਨੂੰ ਚਾਨੀ ਚਾੜਨੇ ਆ ਤੁਸੀਂ।
ਜੀ। ਹੂੰ ਹੂੰ ਜੀ ਜੀ। ਹੂੰ
ਦੋ ਪੱਤਰਕਾਰ ਅਸੀਂ ਖਾਸ ਤੌਰ ਤੇ ਹੁੰਦੇ ਸੀ ਉਸ ਏਰੀਏ 'ਚ, ਇੱਕ ਤੂੰ ਤੇ ਇੱਕ ਉਹ, ਇਹਨਾਂ ਨੇ ਤਾਂ ਬਸ ਉਹ ਕਰਨਾ, ਪਰ ਰੋਟੀ ਪਾਣੀ ਹੈ।
ਹੂੰ ਹੂੰ ਜੀ।
ਦੇਖੋ ਕਿੱਡੀ ਫਰਾਖ ਦਿਲੀ ਹੈ, ਫਰਾਖ ਦਿਲੀ ਹੈ।
ਚਲੋ ਇਹ ਇਹ ਵੀ ਕੋਈ ਸਮਝਦਾ ਤਾਂ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਹੁੰਦੀਆਂ ਨੇ ਯਾਰ।
ਹੂੰ
ਕਾਂਗਰਸੀ ਵੀ ਠੀਕ ਸੀਗੇ, ਕਦੇ ਮਤਲਬ ਕਿ ਆਪਣੇ ਇੱਥੇ ਏਰੀਏ ਦੇ ਲੀਡਰਾਂ ਨੇ ਕਦੇ ਲਾਂਭਾ ਨਹੀਂ ਦਿੱਤਾ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਕੋਈ ਲੈਣਾ ਨਹੀਂ ਦੇਣਾ।
ਹੂੰ
ਪਰ ਆਪ ਪਤਾ ਨਹੀਂ ਕਿਉਂ ਸਾਹਿਬ, ਮੈਂ ਹੈਰਾਨ ਆ ਕਿ ਜਿਸ ਟੀਮ ਦੇ ਵਿੱਚ ਪੰਨੂ ਸਾਹਿਬ ਹੋਣ, ਜਿਸ ਟੀਮ ਦੇ ਵਿੱਚ ਮਾਨ ਸਾਹਿਬ ਲੀਡ ਕਰ ਰਹੇ ਹੋਣ, ਜਿਹੜੇ ਕਿ ਪੱਤਰਕਾਰਤਾ ਤੋਂ ਬਹੁਤ ਪੇਸ਼ੇਵਰ ਰਹੇ ਨੇ ਪੰਨੂ ਸਾਹਿਬ ਤਾਂ, ਮਾਨ ਸਾਹਿਬ ਜਿਹੜੇ ਆ ਉਹ ਪੱਤਰਕਾਰਤਾ ਨੂੰ ਬਹੁਤ ਨੇੜੇ ਤੋਂ ਜਾਣਦੇ ਨੇ, ਕਿਉਂਕਿ ਉਹਨਾਂ ਦੀ ਰੁਚੀ ਆ ਤੇ ਬਿਲਕੁਲ।
ਜੀ। ਹੂੰ ਹੂੰ ਜੀ। ਹੂੰ ਹੂੰ ਜਾਣਦੇ ਨੇ ਬਿਲਕੁਲ। ਰੁਚੀ ਵੀ ਆ, ਹਰ ਤਰ੍ਹਾਂ ਦੇ ਮਿੱਤਰ ਵੀ ਆ ਉਹਨਾਂ ਦੇ ਰਹੇ।
ਫਿਰ ਉਹਨਾਂ ਦੇ ਰਾਜ ਦੇ ਵਿੱਚ ਇਹ ਕਿਉਂ ਰਿਹਾ? ਔਰ ਜਦੋਂ ਇੱਥੇ ਪੱਤਰਕਾਰਾਂ ਤੇ ਤੁਸੀਂ ਕੁਹਾੜਾ ਚਲਾਉਂਦੇ ਹੋ ਨਾ, ਸਮਝ ਲਓ ਕਿ ਤੁਹਾਡਾ ਜਿਹੜਾ ਰੰਗ ਹੈ ਨਾ ਬਹੁਤ ਤੇਜ਼ੀ ਨਾਲ ਉਤਰੇਗਾ ਲੋਕਾਂ 'ਚ। ਇਹ ਮੈਸੇਜ ਬਹੁਤ ਵੱਡਾ ਜਾਂਦਾ, ਕਿਉਂਕਿ ਲੋਕਾਂ ਨੂੰ ਇਹੀ ਹੁੰਦਾ ਨਾ ਕਿ ਯਾਰ ਸਾਡੀ ਆਵਾਜ਼ ਚੁੱਕਣ ਵਾਲੇ ਜੇ ਨਾ ਰਹੇ ਤਾਂ ਫਿਰ ਤਾਂ ਕਹਾਣੀ ਸਾਫ਼ ਹੈ ਨਾ।
ਹੂੰ ਜੀ। ਹੂੰ ਹਾਂ, ਦੇਖੋ ਜੇ ਆਪਣੇ ਨਾਲ ਜਿਹੜੇ ਦੋਸਤ ਵੀ ਸੋਚ ਰਹੇ ਨਾ ਵੀ ਇਸ ਤਰ੍ਹਾਂ ਨਾ ਹੋਵੇ।
ਹਾਂਜੀ, ਤੋ ਕਮੈਂਟ ਵਾਲਾ ਜਿਹੜਾ ਮਸਲਾ ਹੈ, ਮੈਂ ਤੁਹਾਨੂੰ ਮਿਸਾਲ ਦਿੱਤੀ ਹੈ, ਮੈਂ ਤਾਂ ਦੰਗ ਰਹਿ ਗਿਆ ਜੀ ਸੁਣ ਕੇ ਕਿ ਬਈ ਕਮਾਲ ਦੀ ਗੱਲ, ਰੇਹੜੀਆਂ ਵਾਲੇ ਦੇ ਵੀ ਮਗਰ ਪੈ ਗਏ ਨੇ, ਕਮੈਂਟ ਵਾਲਿਆਂ ਦੇ ਵੀ ਮਗਰ ਪੈ ਗਏ ਨੇ।
ਜੀ। ਹੂੰ ਹੂੰ ਜੀ। <laughs> ਬਿਲਕੁਲ।
ਇਹ ਇਹ ਨਹੀਂ ਕਰ ਰਹੇ ਪੰਜਾਬੀ ਬੰਦੇ, ਮੈਨੂੰ ਨਹੀਂ ਲੱਗਦਾ, ਮਾਫ ਕਰਨਾ ਤੁਸੀਂ ਇਸ ਮਾਮਲੇ ਤੇ ਮੈਨੂੰ ਗਾਲਾਂ ਕੱਢ ਲਓ ਜਿੰਨੀਆਂ ਮਰਜ਼ੀ, ਕਿ ਆਮ ਆਦਮੀ ਪਾਰਟੀ ਦਾ ਵੀ ਉਹ ਇੰਨਾ ਕਰੀ ਜਾਂਦੇ ਇਹਦੇ ਨਾਲ, ਇਹ ਫਿਰ ਮੈਨੂੰ ਕਦੇ ਕਦੇ ਲੱਗਦਾ ਯਾਰ ਠੀਕ ਹੈ ਪੰਜਾਬੀਆਂ 'ਚ ਕੋਈ ਇੱਕ ਦੋ ਪੁੱਠੀ ਸਲਾਹ ਦੇਣ ਵਾਲੇ, ਮੱਤ ਦੇਣ ਵਾਲੇ ਹੋ ਸਕਦੇ ਆ।
ਹੂੰ ਹੁੰਦੇ ਜੀ।
ਮੈਨੂੰ ਇਉਂ ਲੱਗਦਾ ਕਿ ਇਹ ਨਹੀਂ, ਪੰਜਾਬੀਆਂ ਦੇ ਯਾਰ ਇਹੋ ਜਿਹੇ ਕੰਮ ਨਹੀਂ ਹੁੰਦੇ। ਇਹ ਮਤਲਬ ਕਿ ਨੀਆਂ ਨਾਲ ਮੂਤਿਆਂ ਕਿ ਕਿਹੜਾ ਕੋਈ ਮਕਾਨ ਡਿੱਗਦੇ ਹੁੰਦੇ, ਉਹ ਹੀ ਪਤਾ ਪੰਜਾਬੀਆਂ ਨੂੰ।
ਹੂੰ
ਮੈਨੂੰ ਮੈਨੂੰ ਉਹੀ ਲੱਗਦਾ ਵੀ ਜਿਹੜੀ ਉਹ ਲੌਬੀ ਹੈ ਨਾ, ਉਹ ਸਮਝਦੀ ਆ ਕਿ ਵੀ ਇਹ ਮਤਲਬ ਕਿ ਯੋਗੀ ਰਾਜ ਹੈ ਤੇ ਇਦਾਂ ਉਦਾਂ, ਨਾ ਤੁਸੀਂ ਯੋਗੀ ਹੋ ਤੇ ਨਾ ਹੀ ਯੂਪੀ ਹੈ ਸਾਹਿਬ, ਤੇ ਨਾ ਤੁਹਾਡੇ ਸਾਹਮਣੇ ਜਿਹੜੇ ਆ ਉਹ ਮਤਲਬ ਕਿ ਇਹੋ ਜਿਹੇ ਆ ਕਿ ਮਿੱਟੀ ਦੇ ਮਾਧੋ ਆ ਜਿਹੜੇ ਜਿੱਦਾਂ ਮਰਜ਼ੀ ਕਰ ਲਓਗੇ ਤੁਸੀਂ।
ਚਲੋ। ਹੂੰ ਜੀ ਬਿਲਕੁਲ।
ਇਹ ਗਫਲਤ ਹੈ, ਸ਼ਾਇਦ ਮੁਗਾਲਤਾ ਹੈ ਮੇਰੇ ਖਿਆਲ ਦੇ ਨਾਲ।
ਬਿਲਕੁਲ ਮਿੰਟੂ ਜੀ। ਲਓ ਜੀ, ਇੱਕ ਕਮੈਂਟ ਰੇਸ਼ਮ ਸਿੰਘ ਹੋਰਾਂ ਦਾ ਪੜ੍ਹਦੇ ਆ, ਕਹਿੰਦੇ ਕਿ ਅੱਜ ਭਾਈ ਗੀਤ ਨਹੀਂ ਸੁਣਾਇਆ ਕੋਈ ਤੇ ਮਾਹੌਲ ਬਹੁਤ ਗਰਮ ਹੈ ਜੀ, ਗੀਤ ਦੀਆਂ ਦੋ ਲਾਈਨਾਂ ਸੁਣਾ ਕੇ ਤੇ।
ਗੀਤ ਆਏ ਹੁਣ ਤੇ ਉਦਾਸ ਹੀ ਸੁਣਾਇਆ ਜਾ ਸਕਦਾ।
ਹਾਂਜੀ, ਜਿਹੜਾ ਮਾਹੌਲ ਚੱਲਣ ਡਿਆ ਉਹਦੀ ਡਿਮਾਂਡ ਅਨੁਸਾਰ ਕੋਈ ਸੈਡ Song ਹੀ ਗਾ ਸਕਦੇ ਹੁਣ ਆਪਾਂ।
ਹੂੰ
ਚਲੋ ਉਹ ਕੋਈ ਮੌਕਾ ਹੁੰਦਾ ਜੀ।
ਹੂੰ ਹੂੰ ਜੀ।
ਅੱਜ ਤੁਹਾਨੂੰ ਪਤਾ ਹੀ ਆ, ਖਬਰਾਂ ਦੀ ਸ਼ੁਰੂਆਤ ਹੀ ਜਿਹੜੀ ਆ ਉਹ ਇਹਨਾਂ ਨੇ ਬੜੀ ਉਸ ਸ਼ਾਨਦਾਰ ਖਬਰ ਨਾਲ ਕੀਤੀ ਜਿਹੜੀ ਇੰਟਰਨੈਸ਼ਨਲ ਸੁਰਖੀ ਬਣੀ ਪਈ ਹੈ।
ਜੀ।